ਨੋਟਬੰਦੀ ਤੋਂ ਬਾਅਦ ਹੁਣ ਸਰਕਾਰ ਨੇ ਕੈਸ਼ ਦੇ ਲੈਣ ਦੇਣ ਦੇ ਉੱਤੇ ਸ਼ਿਕੰਜਾ ਕੱਸਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਕੈਸ਼ਲੈਸ ਸਿਸਟਮ ਨੂੰ ਵਧਾਵਾ ਦੇਣ ਲਈ ਇੱਕ ਮਾਰਚ ਤੋਂ ਬੈਂਕਿੰਗ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਹੋਣ ਜਾ ਰਹੇ ਨੇ। ਨਿੱਜੀ ਬੈਂਕਾਂ ਨੇ ਲੈਣ ਦੇਣ ਦੇ ਉੱਤੇ ਚਾਰਜ ਵਸੂਲਣ ਦੀ ਤਿਆਰੀ ਕਰ ਲਈ ਹੈ। ਇੱਕ ਮਾਰਚ ਤੋਂ ਚਾਰ ਟਰਾਂਜੈਕਸ਼ਨਾਂ ਤੋਂ ਬਾਅਦ ਡੇਢ ਸੌ ਰੁਪਏ ਤੱਕ ਦਾ service charge ਵਸੂਲਿਆ ਜਾਵੇਗਾ। H D F C, I C I C I ਅਤੇ ਐਕਸਿਸ ਬੈਂਕ ਨੇ ਨਵੇਂ ਨਿਯਮਾਂ ਨੂੰ ਲਾਗੂ ਕਰਨ ਦਾ ਫੈਸਲਾ ਕੀਤਾ ਹੈ। ਹਾਲਾਂਕਿ ਸਰਕਾਰੀ ਬੈਂਕਾਂ ਦੀ ਇਸ ਬਾਰੇ ਸਥਿਤੀ ਫਿਲਹਾਲ ਸਪਸ਼ਟ ਨਹੀਂ। ਅਜਿਹਾ ਇਸ ਲਈ ਕੀਤਾ ਜਾ ਰਿਹਾ ਹੈ ਤਾਂ ਜੋ ਲੋਕਾਂ ਵਿੱਚ ਨਕਦੀ ਦੇ ਇਸਤੇਮਾਲ ਦੀ ਆਦਤ ਨੂੰ ਘਟਾਇਆ ਜਾ ਸਕੇ। ਜੇਕਰ ਤੁਸੀਂ H D F C, I C I C I ਜਾਂ ਫਿਰ ਐਕਸਿਸ ਬੈਂਕ ਦੇ ਗ੍ਰਾਹਕ ਹੋ ਤਾਂ ਦੱਸ ਦਈਏ ਕਿ ਇੱਕ ਮਾਰਚ ਤੋਂ ਚਾਰ ਵਾਰ ਜਮ੍ਹਾਂ ਅਤੇ ਨਿਕਾਸੀ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਚਾਰਜ ਨਹੀਂ ਲੱਗੇਗਾ। ਇਸ ਤੋਂ ਬਾਅਦ ਹਰ ਜਮ੍ਹਾਂ ਅਤੇ ਨਿਕਾਸੀ ਦੇ ਉੱਤੇ ਡੇਢ ਸੌ ਰੁਪਏ ਦਾ service charge ਦੇਣਾ ਪਵੇਗਾ। ਇੱਕ ਮਹੀਨੇ ਦੇ ਵਿੱਚ ਤੁਸੀਂ H D F C ਦੀ ਹੋਮ ਬ੍ਰਾਂਚ ਤੋਂ ਦੋ ਲੱਖ ਰੁਪਏ, ਐਕਸਿਸ ਬੈਂਕ ਅਤੇ I C I C I bank the home branch ਤੋਂ ਇੱਕ ਲੱਖ ਰੁਪਏ ਮਹੀਨੇ ਤੱਕ ਕਢਵਾ ਸਕਦੇ ਹੋ। ਇਸ ਤੋਂ ਉੱਤੇ ਜੇਕਰ ਤੁਸੀਂ ਕੈਸ਼ ਦੀ ਨਿਕਾਸੀ ਕਰਦੇ ਹੋ ਤਾਂ ਹਰ ਹਜ਼ਾਰ ਰੁਪਏ ਦੇ ਉੱਤੇ ਪੰਜ ਰੁਪਏ ਜਾਂ ਘੱਟੋ ਘੱਟ ਡੇਢ ਸੌ ਰੁਪਏ ਦਾ ਚਾਰਜ ਦੇਣਾ ਹੋਵੇਗਾ। ਰਾਹਤ ਵਾਲੀ ਗੱਲ ਇਹ ਹੈ ਕਿ ਸੀਨੀਅਰ ਸਿਟੀਜ਼ਨ ਅਤੇ ਬੱਚਿਆਂ ਦੇ ਖਾਤਿਆਂ ਉੱਤੇ ਕਿਸੇ ਤਰ੍ਹਾਂ ਦਾ ਚਾਰਜ ਨਹੀਂ ਲਾਇਆ ਗਿਆ ਹੈ।